ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਬਹੁਤ ਹੀ ਖਾਸ ਇੱਕ ਸ਼ਬਦ, ਇੱਕ ਟਿਊਨ ਦੀ ਗੱਲ ਕਰਨ ਲੱਗੇ ਹਾਂ, ਜਿਹੜੀ ਤੁਸੀਂ ਸੁਣੀ ਹੀ ਸੁਣੀ ਹੋਊਗੀ ਅਤੇ ਉਹ ਤੁਹਾਨੂੰ ਯਾਦ ਵੀ ਹੋਊਗੀ, ਅਤੇ ਅਕਸਰ ਤੁਸੀਂ ਆਪਣੇ ਮੂੰਹੋਂ ਉਹ ਵਾਲੀ ਟਿਊਨ ਨੂੰ ਅਕਸਰ ਗੁਣਗੁਣਾਉਂਦੇ ਵੀ ਹੋਵੋਗੇ ਜਾਂ ਕੋਈ ਕੰਮ ਕਾਰ ਕਰਦੇ ਉਹ ਤੁਹਾਡੇ ਕੋਲੋਂ ਬਦੋ ਬਦੀ ਟਿਊਨ ਜਿਹੜੀ ਆ ਉਹ ਬੋਲੀ ਵੀ ਜਾਂਦੀ ਹੋਊਗੀ। ਜੀ ਹਾਂ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ ਉਹ ਟਿਊਨ ਜਿਹੜੀ ਕਿ ਜਦੋਂ ਸ਼ਾਮ ਨੂੰ ਸ਼੍ਰੀ ਦਰਬਾਰ ਸਾਹਿਬ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਅਤੇ ਟਿਊਨ ਜਿਹੜੀ ਸਟਾਰਟਿੰਗ ਹੁੰਦੀ ਆ, ਹਰ ਜੁਗ ਜੁਗ ਭਗਤੂ ਉਪਾਇਆ ਪੈਜ ਰਖਦਾ ਆਇਆ ਰਾਮ ਰਾਜੇ। ਰਹਿਰਾਸ ਸਾਹਿਬ ਦੀ ਜਦੋਂ ਸਟਾਰਟਿੰਗ ਕਰੀਦੀ ਹੈ ਸ਼ਬਦ ਦੀ, ਪਾਠ ਦੀ, ਤਾਂ ਉਹ ਤੋਂ ਪਹਿਲੇ ਜਿੱਦਾਂ ਰਾਗੀ ਜਿਹੜੇ ਆ ਉਹ ਹਰਮੋਨੀਅਮ 'ਤੇ ਤਬਲੇ 'ਤੇ ਕਿੱਦਾਂ ਇਹ ਵਾਲੀਆਂ ਜਿਹੜੀਆਂ ਟਿਊਨਸ ਆ ਜਾਂ ਹੈ ਨਾ ਇਹ ਵਾਲੀ ਬਾਣੀ ਨੂੰ ਕਿਵੇਂ ਪ੍ਰੈਜੈਂਟ ਕਰਦੇ, ਕਿਵੇਂ ਬੋਲਦੇ ਨੇ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਜੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਜੇ ਇਸ ਚੈਨਲ 'ਤੇ। ਅਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਮੈਂ ਨਾਲ ਦੇ ਨਾਲ ਤਬਲਾ ਪਲੇ ਕਰ ਲਾਂਗਾ ਅਤੇ ਸਿਰਫ ਹਰ ਜੁਗ ਜੁਗ ਭਗਤ ਤੋਂ ਉਪਾਇਆ ਤੋਂ ਲੈ ਕੇ ਜਿੱਥੋਂ ਤੱਕ ਇਹ ਸ਼ਬਦ ਪੂਰਾ ਹੁੰਦਾ ਵਾ ਉੱਥੋਂ ਤੱਕ ਹੀ ਅਜੇ ਦੱਸਾਂਗਾ। ਅਤੇ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੇ ਤੁਸੀਂ ਅੱਗੇ ਦੀ ਵੀ ਰਹਿਰਾਸ ਸਾਹਿਬ ਦਾ ਜਿੱਦਾਂ ਪਾਠ ਸੋ ਦਰ ਤੇਰਾ ਕਿਹਾ ਨਾ ਜਿੱਦਾਂ ਵੀ ਹੁੰਦਾ, ਉਹ ਵੀ ਜੇ ਤੁਸੀਂ ਸੁਣਨਾ ਚਾਹੋ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਵੀਡੀਓ ਜ਼ਿਆਦਾ ਲੰਬੀ ਹੋਵੇ ਅਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹ ਵਾਲਾ ਜੇ ਸ਼ਬਦ ਸਿੱਖਣਾ ਚਾਹੀਏ ਤਾਂ ਸਿੱਖ ਸਕਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ। ਪਰ ਅੱਜ ਦੀ ਇਸ ਵੀਡੀਓ ਵਿੱਚ ਸਿਰਫ ਹਰ ਜੁਗ ਜੁਗ ਭਗਤੂ ਉਪਾਇਆ ਵਾਲਾ ਸ਼ਬਦ ਆਪਾਂ ਪੜ੍ਹਾਂਗੇ ਅਤੇ ਨਾਲ ਤਬਲਾ ਪਲੇ ਕਰਨ ਲੱਗਾ, ਦਾਦਰਾ ਦੇ ਵਿੱਚ ਇਹ ਪਲੇ ਕਰਾਂਗਾ। ਅਤੇ ਵੇਖਿਓ ਹੁਣ ਪਹਿਲੇ ਗਾਲੇ ਦੇ ਹਿਸਾਬ ਨਾਲ ਮੈਂ ਪੜ੍ਹਨ ਲੱਗਾ। ਇਹ ਪਹਿਲੇ ਮੈਂ ਤੁਹਾਨੂੰ ਬੋਲ ਕੇ ਆਪ ਸੁਣਾਉਂਦਾ ਟਿਊਨ ਕਿਵੇਂ ਲੱਗੂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਸਲੋ ਤਰੀਕੇ ਨਾਲ ਦੱਸਾਂਗਾ। ਵੇਖਿਓ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ।
ਥੋੜ੍ਹਾ ਜਿਹਾ ਮੇਰੇ ਕੋਲ ਗਲਤ ਹੋਇਆ ਕਿਉਂਕਿ ਮੈਨੂੰ ਵੀ ਟਫ ਲੱਗਣ ਦਿਆ ਥੋੜ੍ਹਾ ਜਿਹਾ, ਫਿਰ ਇੱਕ ਵਾਰੀ ਮੈਂ ਬੋਲਣ ਦੀ ਕੋਸ਼ਿਸ਼ ਕਰਦਾ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ। ਲਏ ਛਡਾਇਆ, ਜਨ ਨਾਨਕ ਐਸਾ ਹਰ ਸੇਵਿਆ।
ਸੋ ਇੱਦਾਂ ਦਾ ਇਹ ਤੁਸੀਂ ਸ਼ਬਦ ਜਾਂ ਹੈ ਨਾ ਇਹ ਵਾਲੀ ਬਾਣੀ ਜ਼ਰੂਰ ਸੁਣੀ ਹੋਊਗੀ ਜਦੋਂ ਲਾਈਵ ਟੈਲੀਕਾਸਟ ਇਹਦਾ ਦਰਬਾਰ ਸਾਹਿਬ ਤੋਂ ਵੀ ਹੁੰਦਾ। ਅਤੇ ਮੇਰੇ ਕੋਲ ਵੀ ਸਟਾਰਟਿੰਗ ਵਿੱਚ ਥੋੜ੍ਹੀ ਜਿਹੀ ਗਲਤੀ ਹੋਈ, ਮਾਫੀ ਚਾਹੁੰਦਾ ਉਹਦੇ ਵਾਸਤੇ, ਪਰ ਚਲੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਸ਼ਬਦ ਕਿਵੇਂ ਆ ਬੋਲਣਾ। ਵੇਖਿਓ, ਸਭ ਤੋਂ ਪਹਿਲੇ ਤੁਹਾਨੂੰ ਮੈਂ ਸਿੰਪਲ ਜਿਹੇ ਤਰੀਕੇ ਨਾਲ ਦੱਸਣ ਲੱਗਾ, ਕੋਈ ਇਹਦੇ ਵਿੱਚ ਮੈਂ ਨੋਟੇਸ਼ਨ ਜਾਂ ਕੋਈ Sargam ਨਹੀਂ ਦੱਸਣੀਆਂ। ਸਿੰਪਲ ਮੈਂ ਤੁਹਾਨੂੰ ਦੱਸਾਂਗਾ ਵੀ ਜਿਹੜੀ ਜਿਹੜੀ ਟਿਊਨ ਹੋਊਗੀ, ਜਿੱਦਾਂ ਜਿੱਦਾਂ ਮੈਂ ਬੋਲਣ ਦੀ ਕੋਸ਼ਿਸ਼ ਕਰਾਂਗਾ, ਸੇਮ ਤੁਸੀਂ ਉਹ ਚੀਜ਼ਾਂ ਫੋਲੋ ਕਰਕੇ ਈਜ਼ੀਲੀ ਇਹ ਵਾਲਾ ਸ਼ਬਦ ਝੱਟ ਹੀ, ਸ਼ਾਰਟਕਟ ਕਹਿ ਲਓ, ਸ਼ਾਰਟਕਟ ਤਰੀਕੇ ਨਾਲ ਸਿੱਖ ਸਕਦੇ ਜੀ। ਸੋ ਸ਼ੁਰੂ ਕਰਦੇ ਹਾਂ। ਵੈਸੇ ਪ੍ਰੋਫੈਸ਼ਨਲੀ ਜੇ ਗੱਲ ਕਰੀਏ ਰਿਆਜ਼ ਕਰਨ ਦੀ, ਪ੍ਰੋਫੈਸ਼ਨਲ ਤਾਂ ਉਹੀ ਹੁੰਦੀ ਉਸਤਾਦ ਧਾਰ ਕੇ ਵਧੀਆ, ਅਤੇ ਉਹਨਾਂ ਕੋਲੋਂ ਜਿੱਦਾਂ ਨੋਟੇਸ਼ਨ ਜਾਂ ਜਿਹੜੀਆਂ ਸੁਰਾਂ ਦੇ ਹਿਸਾਬ ਨਾਲ ਹੀ ਸੁਰਾਂ 'ਤੇ ਹੀ ਪ੍ਰੈਕਟਿਸ ਹੁੰਦੀ ਆ। ਪਰ ਆਪਾਂ ਤਾਂ ਇਸ ਚੈਨਲ 'ਤੇ ਸਿੱਧਾ ਹੀ ਦੱਸ ਦਿੰਦੇ ਹਾਂ ਵੀ ਇੱਥੋਂ ਆਹ ਟਿਊਨ ਤੋਂ ਇਹ ਵਾਲਾ ਇੱਦਾਂ ਆਹ ਟਿਊਨ ਬਣਨੀ ਆ, ਅਤੇ ਈਜ਼ੀਲੀ ਹੋ ਜਾਂਦਾ ਥੋੜ੍ਹਾ ਜਿਹਾ। ਅਤੇ ਚਲੋ ਇਹ ਗੱਲਾਂ ਬਾਹਰ ਦੀਆਂ, ਫਿਲਹਾਲ ਤੁਹਾਨੂੰ ਇਹ ਦੱਸਦੇ ਹਾਂ ਕਿਵੇਂ ਆ। ਵੇਖਿਓ, ਸਲੋ ਤਰੀਕੇ ਨਾਲ ਦੱਸਣ ਲੱਗਾ ਬਿਲਕੁਲ।
HAR JUG JUG BHAGAT UPAYA।
ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਅੱਗੇ ਪਿੱਛੇ ਕਰਕੇ ਥੋੜ੍ਹਾ ਥੋੜ੍ਹਾ ਵੇਖਦੇ ਰਹੋ, ਕਿਉਂਕਿ ਪ੍ਰੋਪਰ ਮੇਰੇ ਕੋਲ ਦੱਸਿਆ ਨਹੀਂ ਜਾਣਾ। ਤੁਸੀਂ ਮੈਂ ਬਿਲਕੁਲ ਸਲੋ ਉੱਦਾਂ ਦੱਸਾਂਗਾ, ਤੁਸੀਂ ਇੱਕ ਵਾਰੀ ਆਪ ਵੇਖ ਲਿਓ, ਪਰ ਮੈਂ ਫਲੋ ਦੇ ਵਿੱਚ ਬੋਲਾਂਗਾ ਕਿਉਂਕਿ ਫਲੋ ਟੁੱਟਿਆ ਨਾ ਅਤੇ ਫਿਰ ਅੱਗੇ ਪਿੱਛੇ ਦੱਸਣਾ ਥੋੜ੍ਹਾ ਔਖਾ ਹੋ ਜਾਂਦਾ। ਸੋ ਇਸ ਕਰਕੇ ਤੁਸੀਂ ਆਪ ਵੀਡੀਓ ਨੂੰ ਥੋੜ੍ਹਾ ਅੱਗੇ ਪਿੱਛੇ ਕਰਕੇ ਪੌਜ਼ ਕਰਕੇ ਵੇਖ ਲਿਓ, ਅਤੇ ਮੈਂ ਤੁਹਾਨੂੰ ਇੱਕ ਵਾਰੀ ਫਲੋ ਵਿੱਚ ਦੱਸਣ ਲੱਗਾ।
HAR JUG JUG BHAGAT UPAYA, ਪੈਜ ਰਖਦਾ ਆਇਆ।
ਇੱਥੋਂ ਗਲਤ ਹੋ ਗਿਆ ਮੇਰੇ ਕੋਲ, ਇੱਥੋਂ ਸਟਾਰਟਿੰਗ 'ਤੇ ਵੀ ਗਲਤੀ ਹੋਇਆ ਇੱਥੋਂ, ਫੇਰ ਇੱਕ ਵਾਰੀ ਬੋਲਦੇ।
HAR JUG JUG BHAGAT UPAYA, ਪੈਜ ਰਖਦਾ ਆਇਆ, ਪੈਜ ਰਖਦਾ ਆਇਆ ਰਾਮ ਰਾਜੇ, ਪੈਜ ਰਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰ।
ਮੈਨੂੰ ਲੱਗਦਾ ਇੱਥੋਂ ਥੋੜ੍ਹਾ ਗਲਤ ਬੋਲ ਗਿਆ ਮੈਂ, ਇੱਕ ਵਾਰੀ ਫੇਰ ਬੋਲਦਾ।
HAR JUG JUG BHAGAT UPAYA, ਪੈਜ ਰਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਪਿੱਠ ਦੇ।
ਟਿਊਨ ਇੱਕੋ ਹੀ ਚੱਲਣੀ ਆ ਸੇਮ, ਤੇ ਉੱਤੇ ਤੁਸੀਂ ਬੋਲਣਾ। ਮੈਂ ਤੁਹਾਨੂੰ ਇੱਕ ਵਾਰ ਟਿਊਨ ਦੱਸਣਾ, ਵੇਖਿਓ। ਇੱਕ ਵਾਰੀ ਤੁਹਾਨੂੰ ਫਲੋ ਵਿੱਚ ਦੱਸਣਾ।
HAR JUG JUG BHAGAT UPAYA, ਪੈਜ ਰਖਦਾ ਆਇਆ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਪਿੱਠ ਦੇ। ਨਾਮਦੇਵ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਏ ਛਡਾਇਆ ਜਨ ਨਾਨਕ ਐਸਾ ਹਰ ਸੇਵਿਆ।
ਸੋ ਇਹ ਸੀ ਜੋ ਆਪਾਂ ਤੁਹਾਨੂੰ ਸ਼ਬਦ ਜਿਹੜਾ ਰਹਿਰਾਸ ਸਾਹਿਬ ਦੀ ਸਟਾਰਟਿੰਗ ਜਦੋਂ ਕੀਰਤਨ ਦੀ ਕਰੀਦੀ ਆ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਛੋਟੀ ਜਿਹੀ। ਇਹ ਸ਼ਬਦ ਪੜ੍ਹਦਿਆਂ ਜੇ ਹੋਈਆਂ ਭੁੱਲਾਂ ਦੀ ਮਾਫੀ ਦਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਇਹ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ ਜਿਨ੍ਹਾਂ ਇਸ ਵੀਡੀਓ ਨੂੰ ਪੂਰਾ ਵੇਖਿਆ।